ਤੇ ਉਹਦੇ ਤੇ ਸਭ ਤੋਂ ਵੱਡਾ ਜਿਹੜਾ ਸਾਡਾ ਸਮਾਜ ਹੈ, ਸਭ ਤੋਂ ਵੱਡਾ ਟੈਕਸ ਪੇਅਰ ਉਹਦੇ ਤੇ ਹੈ। ਚਾਹ ਪੱਤੀ ਤੋਂ ਲੈ ਕੇ ਕਫਨ ਤੱਕ ਦੇ ਟੈਕਸ ਅਸੀਂ ਦਿੰਦੇ ਹਾਂ। ਔਰ ਮੈਂ ਇਸ ਨਤੀਜੇ ਤੇ ਪਹੁੰਚਿਆ ਸੀ ਕਿ ਜੋ ਅਸੀਂ ਕਮਾਈ ਕਰਦੇ ਹਾਂ, ਜੋ ਸਰਕਾਰ ਨੇ ਕਮਾਈ ਕੀਤੀ ਇੱਕ ਪਿੰਡ ਤੋਂ, ਉਹਦਾ ਹੁਣ ਪਿੰਡ ਚ ਲਾਇਆ। ਮੈਂ ਤਾਂ ਇਹੀ ਕਹਿਣਾ ਕਿ ਗਾਲਾਂ ਕੱਢਣ ਨੂੰ ਤੇ ਝੂਠੇ ਮੁਕਾਬਲਿਆਂ 'ਚ ਤੁਹਾਡੇ ਪੁੱਤ ਮਾਰਨ ਨੂੰ ਪੁਲਿਸ ਰੱਖੀ ਹੋਈ ਕਿ ਜਿਹੜੀ ਸਰਪੰਚ ਦੇ ਘਰ ਤੋਂ ਲੈ ਕੇ ਟੋਬੇ ਤੱਕ ਦਾ ਸਿੱਧਾ ਪਾਣੀ ਨਾ ਸੱਤਰ ਸਾਲਾਂ 'ਚ ਚੱਲਿਆ ਤੇ ਨਾ ਚੱਲਣਾ। ਕਿ ਤੁਸੀਂ ਜਿੰਨਾ ਪੈਸਾ ਦਿੰਦੇ ਹੋ ਸਰਕਾਰ ਨੂੰ, ਉਹਦਾ ਗਿਆਰਾਂ ਤੋਂ ਲੈ ਕੇ ਤੇਰਾਂ ਪਰਸੈਂਟ ਵਾਪਸ ਪਿੰਡ ਤੇ ਲੱਗਦਾ ਹੈ, ਵਿੱਚੇ ਉਹ ਤਨਖਾਹਾਂ ਜਿਹੜੀਆਂ ਮੈਂ ਗਿਣੀ। ਜਵਾਬ ਦਿੱਤਾ ਹੈ ਕਿ ਪਿੰਡ ਚੋਂ ਸਰਕਾਰ ਕਮਾਉਂਦੀ ਕੀ ਹੈ ਤੇ ਪਿੰਡ ਤੇ ਲਾਉਂਦੀ ਕੀ ਹੈ। ਤੁਸੀਂ ਪੰਜ ਕੈਂਡੀਡੇਟ, ਸੱਤ ਕੈਂਡੀਡੇਟ, ਜਿਹੜਾ ਮਰਜ਼ੀ ਚੁਣ ਲਿਓ। ਮੈਂ ਕਿਸੇ ਇੱਕ ਹਲਕੇ ਦੀ ਗੱਲ ਨਹੀਂ ਕਰਦਾ। ਜਿਹਨੂੰ ਇੱਧਰੋਂ ਟਿਕਟ ਨਹੀਂ ਮਿਲੀ ਦੂਜੇ ਪਾਸਿਓਂ ਦਲ ਬਦਲ ਕੇ ਆ ਗਿਆ, ਜਿਹਨੂੰ ਉੱਧਰ ਟਿਕਟ ਨਹੀਂ ਮਿਲੀ ਇੱਧਰ ਆ ਗਿਆ, ਜਿਹੜਾ ਉੱਧਰੋਂ ਧੱਕੇ ਖਾ ਕੇ ਆਇਆ ਉਹ ਇੱਧਰੋਂ ਜਾਣ ਵਾਲਿਆਂ ਨੂੰ ਕਹਿੰਦਾ ਮਾਂ ਪਾਰਟੀ ਦੀ ਇੱਜ਼ਤ ਕਰੀਦੀ ਹੁੰਦੀ। ਅੱਜ ਦੇ ਇਸ ਮਾਣ ਕਾਰਜ 'ਚ ਇਕੱਠੇ ਹੋਏ ਭੈਣੋ ਤੇ ਭਰਾਵੋ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਇਹਨਾਂ ਸੱਜਣਾਂ ਦਾ ਜਿਨ੍ਹਾਂ ਨੇ ਇਸ ਵੱਡੇ ਕਾਰਜ ਵਾਸਤੇ ਅੱਜ ਆਪਾਂ ਨੂੰ ਇੱਕ ਦੂਜੇ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਮੈਂ ਤੁਹਾਡੇ ਦਰਸ਼ਨ ਕਰ ਸਕਿਆ। ਸਰਕਾਰੀ ਮੁਲਾਜ਼ਮ ਰਹਿੰਦੇ ਹੋਏ ਪੈਂਤੀ ਚਾਲੀ ਸਾਲ ਦਾ ਜਿਹੜਾ ਸਮਾਂ ਹੈ ਉਹ ਨਹਿਰ ਮਹਿਕਮੇ 'ਚ ਬਿਤਾਇਆ, ਭਾਖੜਾ ਬਿਆਸ ਮੈਨੇਜਮੈਂਟ 'ਚ ਬਿਤਾਇਆ ਤੇ ਆਖਰੀ ਦੋ ਸਾਲ ਰੂਰਲ ਡਿਵੈਲਪਮੈਂਟ ਦੀ ਜਿਹੜੀ ਟੈਕਨੀਕਲ ਇੱਕ ਪੋਸਟ ਸੀਗੀ ਨਰੇਗਾ ਦੀ, ਸਟੇਟ ਪ੍ਰੋਜੈਕਟ ਮੋਨੀਟਰ ਦੇ ਤੌਰ 'ਤੇ ਕੰਮ ਕਰਨ ਦਾ ਮੌਕਾ ਮਿਲਿਆ। ਖੁਸ਼ੀ ਤੁਹਾਡੇ ਨਾਲ ਇੰਨੀ ਕੀ ਸਿਰਫ ਸਾਂਝੀ ਕਰ ਸਕਦਾ ਹਾਂ ਕਿ ਜਦੋਂ ਮੈਂ ਉੱਨੀ ਤੋਂ ਇੱਕੀ ਤੱਕ ਕੰਮ ਕੀਤਾ ਤਾਂ ਇਹ ਪ੍ਰੋਜੈਕਟ ਅੱਠ ਸੌ ਪੰਦਰਾਂ ਕਰੋੜ ਤੋਂ ਵੱਧ ਕੇ ਗਿਆਰਾਂ ਸੌ ਅੱਸੀ ਕਰੋੜ ਤੱਕ ਪਹੁੰਚਿਆ ਤੇ ਜਦੋਂ ਦੀ ਮੈਂ ਜੌਬ ਛੱਡੀ ਹੈ ਇਹ ਫਿਰ ਡਿਕਲਾਈਨ ਕਰ ਗਿਆ, ਇਹ ਡਾਊਨ ਆ ਗਿਆ। ਸੋ ਇਹ ਸਾਰਾ ਕੁਛ ਤੁਹਾਡੇ ਵਰਗੇ ਸੱਜਣਾਂ ਦੀ ਬਦੌਲਤ ਹੋਇਆ, ਕੁਛ ਅਫਸਰ ਵਧੀਆ ਮਿਲ ਗਏ। ਸੋ ਮੈਂ ਥੋੜ੍ਹਾ ਜਿਹਾ ਇੱਕ ਜਿਹੜੇ ਪਿੱਛੇ ਵਿਸ਼ੇ ਲਿਖੇ ਆ, ਇੱਕ ਵਿਸ਼ੇ ਬਾਰੇ ਤਾਂ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਸਰਕਾਰ ਸਾਡੇ ਪਿੰਡੋਂ ਕਮਾਉਂਦੀ ਕੀ ਹੈ ਤੇ ਸਰਕਾਰ ਸਾਡੇ ਪਿੰਡ 'ਚ ਲਾਉਂਦੀ ਕੀ ਹੈ। ਹੁਣ ਤੁਸੀਂ ਕਹੋਗੇ ਸਾਡੇ ਪਿੰਡੋਂ ਤਾਂ ਸਰਕਾਰ ਕਦੇ ਦਿਸੀ ਨਹੀਂ ਕੀ ਲੈ ਕੇ ਜਾਂਦੀ ਹੈ। ਕਣਕ ਆਉਣੀ ਹੈ, ਬਾਈ ਤੇਈ ਕੁਇੰਟਲ ਝਾੜ ਨਿਕਲਣਾ ਹੈ, ਪੰਤਾਲੀ ਛਿਆਲੀ ਹਜ਼ਾਰ ਦੀ ਔਸਤ ਆਪਾਂ ਉਮੀਦ ਰੱਖ ਸਕਦੇ ਹਾਂ ਤੇ ਉਹਦੇ ਚੋਂ ਤਿੰਨ ਪਰਸੈਂਟ ਜਿਹੜਾ ਹੈਗਾ ਉਹ ਰੂਰਲ ਡਿਵੈਲਪਮੈਂਟ ਸਰਕਾਰ ਲੈ ਕੇ ਜਾ ਰਹੀ ਹੈ। ਜਿੰਨੇ ਆਪਾਂ ਪਿੰਡ ਦੇ ਵਰਕਰ ਹਾਂ, ਆਪਾਂ ਚਾਹ ਪੱਤੀ ਖਰੀਦਦੇ ਹਾਂ, ਕੱਪੜੇ ਖਰੀਦਦੇ ਹਾਂ, ਪਿੰਡ ਦਾ ਮਕਾਨ ਬਣਾਉਂਦੇ ਹਾਂ, ਅਠਾਰਾਂ ਪਰਸੈਂਟ ਅਸੀਂ ਉਹਦੇ 'ਤੇ ਜੀ ਐਸ ਟੀ ਦਿੰਦੇ ਹਾਂ, ਸਰੀਏ 'ਤੇ ਦਿੰਦੇ ਹਾਂ। ਔਰ ਮਾਫ ਕਰਨਾ, ਸਿੰਘ ਸਾਹਿਬ ਬੈਠੇ ਨੇ, ਦਿਲ ਤਾਂ ਨਹੀਂ ਸੀ ਕਰਦਾ ਇਹ ਵੀ ਗੱਲ ਸਾਂਝੀ ਕਰਾਂ, ਪਰ ਸੱਚ ਹੈ ਇਹ। ਉਹ ਸੱਚ ਕੀ ਹੈ ਕਿ ਹਰੇਕ ਪਿੰਡ ਦੇ ਵਿੱਚ ਸਭ ਤੋਂ ਵੱਡੀ ਖਪਤ ਹੈ ਜਿਹੜੀ ਉਹ ਸ਼ਰਾਬ ਦੀ ਤੇ ਪੈਟਰੋਲ ਦੀ ਹੈ।
ਤੇ ਉਹਦੇ ਤੇ ਸਭ ਤੋਂ ਵੱਡਾ ਜਿਹੜਾ ਸਾਡਾ ਸਮਾਜ ਹੈ, ਸਭ ਤੋਂ ਵੱਡਾ ਟੈਕਸ ਪੇਅਰ ਉਹਦੇ ਤੇ ਹੈ। ਸੌ ਰੁਪਏ ਦੇ ਪੈਟਰੋਲ ਚੋਂ ਅਠਤਾਲੀ ਰੁਪਏ ਸਰਕਾਰ ਦੇ ਖਾਤੇ 'ਚ ਜਾਂਦੇ। ਹਰੇਕ ਬੰਦਾ ਮੇਰਾ ਖਿਆਲ ਅੱਜ ਪੈਟਰੋਲ ਖਰਚ ਕੇ ਆਇਆ ਹੋਣਾ, ਇਹ ਕਦੇ ਨਜ਼ਰ ਮਾਰ ਲਿਓ। ਚਾਹ ਪੱਤੀ ਤੋਂ ਲੈ ਕੇ ਕਫਨ ਤੱਕ ਦੇ ਟੈਕਸ ਅਸੀਂ ਦਿੰਦੇ ਹਾਂ। ਸਾਡੇ ਟਰੈਕਟਰ ਰਿਪੇਅਰ ਹੁੰਦੇ ਨੇ, ਉਹਦੇ ਤੇ ਅਸੀਂ ਦਿੰਦੇ ਹਾਂ। ਵਿਆਹ ਸ਼ਾਦੀਆਂ ਹੁੰਦੇ ਨੇ, ਹਰੇਕ ਉਹਦੇ ਤੇ ਜਿੰਨੀ ਵੀ ਆਈਟਮ ਖਰੀਦੀ ਜਾਂਦੀ ਉਹਦੇ ਤੇ ਅਸੀਂ ਟੈਕਸ ਪੇ ਕਰਦੇ ਹਾਂ। ਤਾਂ ਮੋਟਾ ਜਿਹਾ ਹਿਸਾਬ ਹੈ ਕਿ ਤੇਰਾਂ ਹਜ਼ਾਰ ਇੱਕ ਸੌ ਪੈਂਤੀ ਕੁ ਪੰਚਾਇਤਾਂ ਨੇ, ਡੇਢ ਸੌ ਸਾਡਾ ਬਲਾਕ ਹੈ, ਪਚਾਸੀ ਕੁ ਪੰਚਾਇਤਾਂ ਔਸਤ ਇੱਕ ਬਲਾਕ 'ਚ ਪੈਂਦੀਆਂ ਨੇ। ਤੇ ਇੱਕ ਬਲਾਕ ਦੀਆਂ ਜਿਹੜੀਆਂ ਪਚਾਸੀ ਕੁ ਪੰਚਾਇਤਾਂ ਨੇ, ਉਹਨਾਂ ਦੇ ਵਿੱਚੋਂ ਜਿਹੜੀ ਇਹ ਇਨਕਮ ਹੈ ਜਿਹੜੀ, ਇਹ ਤੁਸੀਂ ਪੰਜ ਸਾਲ ਦੀ ਗਿਣ ਲਿਓ, ਆਪਣੇ ਆਪਣੇ ਪਿੰਡ ਦਾ ਪਰਫਾਰਮਾ ਆਪ ਭਰ ਦਿਓ। ਮੈਂ ਇੱਕ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਪਰਫਾਰਮਾ ਦਿੱਤਾ ਸੀ ਰੌਚਕ ਤੱਥਾਂ ਦੇ ਸਵਾਲ, ਉਹਦੇ 'ਚ ਮੈਂ ਇੱਕ ਸਭਰਾ ਪਿੰਡ ਦੀ ਔਸਤ ਇਹ ਲੈ ਕੇ ਅੰਕੜੇ ਦਿੱਤੇ ਸੀ ਔਰ ਮੈਂ ਇਸ ਨਤੀਜੇ ਤੇ ਪਹੁੰਚਿਆ ਸੀ ਕਿ ਜੋ ਅਸੀਂ ਕਮਾਈ ਕਰਦੇ ਹਾਂ, ਜੋ ਸਰਕਾਰ ਨੇ ਕਮਾਈ ਕੀਤੀ ਇੱਕ ਪਿੰਡ ਤੋਂ, ਉਹਦਾ ਹੁਣ ਪਿੰਡ 'ਚ ਲਾਇਆ ਕੀ ਲਾਇਆ ਕਿ ਸਭ ਤੋਂ ਪਹਿਲਾਂ ਤਾਂ ਪਚਾਸੀਆਂ ਪਿੰਡਾਂ ਦੇ ਵਿੱਚ ਪੰਜ ਛੇ ਚੌਂਕੀਆਂ ਆਉਣਗੀਆਂ, ਜਿੱਥੇ ਮੈਂ ਤਾਂ ਇਹੀ ਕਹਿਣਾ ਕਿ ਗਾਲਾਂ ਕੱਢਣ ਨੂੰ ਤੇ ਝੂਠੇ ਮੁਕਾਬਲਿਆਂ 'ਚ ਤੁਹਾਡੇ ਪੁੱਤ ਮਾਰਨ ਨੂੰ ਪੁਲਿਸ ਰੱਖੀ ਹੋਈ, ਉਹਨਾਂ ਦੀ ਵੀ ਤਨਖਾਹ ਪੈਂਦੀ ਹੈ ਭਾਈ। ਦੂਜਾ ਉੱਥੇ ਇੱਕ ਬੀ ਡੀ ਪੀ ਓ ਹੈ, ਉਹਦੇ ਨਾਲ ਇੱਕ ਨਰੇਗਾ ਦਾ ਇੱਕ ਸੈਕਟਰੀ ਹੈ ਔਰ ਕਿਤੇ ਇੱਕ ਕਿਤੇ ਦੋ ਜੇਈ ਨੇ। ਸੋ ਚਾਲੀਆਂ ਕੁ ਪਿੰਡਾਂ ਨੂੰ ਇੱਕ, ਦਸਾਂ ਕੁ ਪਿੰਡਾਂ ਪਿੱਛੇ ਇੱਕ ਜੀ ਆਰ ਐਸ ਹੈ, ਉਹਦੀ ਤਨਖਾਹ ਦਾ ਖਰਚਾ ਪੈਂਦਾ, ਉਹ ਵੀ ਇਸੇ ਟੈਕਸ ਚੋਂ ਪਿਆ ਜਿਹੜਾ ਸਰਕਾਰ ਨੇ ਕਮਾਇਆ ਸੀ। ਤੀਜਾ ਖਰਚਾ ਬਿਜਲੀ ਬੋਰਡ ਦਾ ਇੱਕ ਦਫ਼ਤਰ ਹੈ, ਉਹਦੇ ਵੀ ਕੋਈ ਪੰਦਰਾਂ ਕੁ ਪਿੰਡਾਂ ਦੇ ਵਿੱਚ ਇੱਕ ਅੱਧਾ ਲਾਈਨ ਸੁਪਰਡੈਂਟ ਹੈ, ਇੱਕ ਜੇਈ ਹੈ, ਉਹਦੇ ਨਾਲ ਦੋ ਲਾਈਨਮੈਨ ਆ, ਉਹਦਾ ਖਰਚਾ ਪੈਂਦਾ। ਇਸੇ ਤਰ੍ਹਾਂ ਨਹਿਰ ਮਹਿਕਮਾ, ਤੇਈ ਐਕਸੀਅਨ ਨੇ ਉਹਨਾਂ ਦੇ, ਬਾਨਵੇਂ ਉਹਨਾਂ ਦੇ ਜਿਹੜੇ ਤੇਈ ਚੌਕਾ ਬਾਨਵੇਂ ਉਪ ਮੰਡਲ ਅਫਸਰ ਨੇ ਇੱਕ ਸੌ ਪੰਜਾਹ ਬਲੋਕਾਂ ਦੇ ਵਿੱਚ, ਤੇ ਲਗਭਗ ਇੱਕ ਜੇਈ ਕੋਲ ਸੱਠ ਕੁ ਪਿੰਡ ਆਉਂਦੇ ਨੇ। ਸੋ ਉਹਦੇ ਨਾਲ ਕੁਝ ਬੇਲਦਾਰ ਨੇ, ਔਰ ਬੇਲਦਾਰ ਕਦੇ ਤਾਂ ਐਂ ਹੁੰਦੇ ਸੀ ਕਿ ਨਹਿਰਾਂ ਸਾਫ਼ ਕਰਨ ਨੂੰ ਹੁੰਦੇ ਸੀ, ਅੱਜ ਕੱਲ੍ਹ ਤਾਂ ਸਿਰਫ ਸਾਈਕਲ ਤੇ ਲੱਕੜਾਂ ਵੱਢ ਕੇ ਘਰ ਲਿਜਾਣ ਨੂੰ। ਸੋ ਉਹਨਾਂ ਦਾ ਖਰਚਾ ਵੀ ਪਾ ਲਓ, ਸਾਰਿਆਂ ਦਾ ਪਾ ਲਓ, ਵਿੱਚੇ ਜਿਹੜੇ ਮੇਰੇ ਵਰਗੇ ਚੰਡੀਗੜ੍ਹ ਬੈਠੇ ਸੀ, ਤੇਰਾਂ ਹਜ਼ਾਰ ਪਿੰਡ ਪਿੱਛੇ ਇੱਕ ਤਨਖਾਹ ਉਹਨੂੰ ਵੀ ਮਿਲਦੀ ਹੈ। ਮੈਂ ਆਈ ਏ ਐਸ ਤੇ ਆਈ ਪੀ ਐਸ ਦੀ ਇਸ ਕਰਕੇ ਨਹੀਂ ਗੱਲ ਕਰਦਾ ਕਿਉਂਕਿ ਉਹ ਤਾਂ ਭਾਈ ਹੈ ਹੀ ਈਸਟ ਇੰਡੀਆ ਕੰਪਨੀ ਦਾ ਅੰਸ਼ ਨੇ, ਉਹਨਾਂ ਨੇ ਤਾਂ ਪੈਸੇ ਕਮਾਉਣੇ ਆ ਤੇ ਉੱਡ ਜਾਣੇ। ਕਿਸੇ ਦੇ ਪਿੰਡ 'ਚ ਜੇ ਕੋਈ ਦਿਖਦਾ ਹੋਵੇ ਕਿ ਜਿਹੜੀਆਂ ਪੈਂਤੀ ਸਾਲ ਪਾਲਿਸੀਆਂ ਅਸੀਂ ਦਿੱਤੀਆਂ, ਸਾਡੇ ਆਈ ਏ ਐਸ ਅਫਸਰਾਂ ਨੇ, ਕੋਈ ਚੀਫ ਸੈਕਟਰੀ ਰਿਟਾਇਰ ਹੋਇਆ, ਕੋਈ ਸੈਕਟਰੀ ਰਿਟਾਇਰ ਹੋਇਆ, ਉਹਨੇ ਕੋਈ ਖੇਤੀ ਦੀਆਂ ਪਾਲਿਸੀਆਂ ਦਿੱਤੀਆਂ, ਕੁਛ ਨਹਿਰੀ ਪਾਣੀ ਦੀਆਂ, ਕੁਛ ਬਿਜਲੀ ਦੀਆਂ, ਉਹ ਕੰਟਰੀਬਿਊਟ ਕਰਦੇ ਰਹੇ, ਕੀ ਉਹਨਾਂ ਪਾਲਿਸੀਆਂ ਦੇ ਮੁਤਾਬਕ ਕਿਸੇ ਪਿੰਡ ਦੇ ਵਿੱਚ ਜੇ ਕਿਸੇ ਆਈ ਏ ਐਸ, ਕਿਸੇ ਆਈ ਪੀ ਐਸ, ਕਿਸੇ I R S officer ਨੇ ਕੋਈ ਮਾਡਲ ਬਣਾਇਆ ਹੋਵੇ ਕਿ ਪਾਲਿਸੀਆਂ ਬਹੁਤ ਸੋਹਣੀਆਂ ਸੀ ਤੇ ਉਹਨਾਂ ਮੁਤਾਬਕ ਮੇਰਾ ਆਹ ਫਾਰਮ ਆ, ਬਹੁਤ ਵਧੀਆ ਚੱਲ ਰਿਹਾ, ਭਾਈ ਜ਼ਰੂਰ ਦੱਸਿਓ। ਹਾਂ, ਕੁਛ ਕੁਛ ਖੇਤੀ ਵਿਗਿਆਨੀਆਂ ਦੀਆਂ ਹੈਗੀਆਂ, ਉਹਨਾਂ 'ਚ ਕੁਛ ਕਰਮਯੋਗੀ ਹੈਗੇ। ਸੋ ਇਹ ਜਦੋਂ ਤੁਸੀਂ ਸਾਰੇ ਖਰਚੇ ਪਾਉਂਦੇ ਹੋ ਤੇ ਜਿਹੜੀ ਖਰਚਾ ਕਰ ਰਹੀ ਹੈ ਸਰਕਾਰ, ਕੁਛ ਗਲੀਆਂ ਨਾਲੀਆਂ ਦੇ ਪੈਸੇ ਆ ਗਏ, ਔਰ ਗਲੀ ਨਾਲੀ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹੜੀ ਸਰਪੰਚ ਦੇ ਘਰ ਤੋਂ ਲੈ ਕੇ ਟੋਭੇ ਤੱਕ ਦਾ ਸਿੱਧਾ ਪਾਣੀ ਨਾ ਸੱਤਰ ਸਾਲਾਂ 'ਚ ਚੱਲਿਆ ਤੇ ਨਾ ਚੱਲਣਾ। ਇਹ ਇਹ ਇੱਕ ਇਹ ਕਲੇਸ਼ ਇੱਥੇ ਹੀ ਰਹਿਣਾ, ਨਾ ਉਹਦੇ ਕਬਜ਼ੇ ਮੁੱਕਣੇ ਆ ਛੱਪੜ ਦੇ ਤੇ ਨਾ ਪਿੰਡ ਦਾ ਕੰਮ ਹੋਣਾ, ਕਿਉਂਕਿ ਉਹਦੀ ਜਿਹੜੀ ਵਿਉਂਤਬੰਦੀ ਹੈ ਉਹੀ ਸਾਰੀ ਇਸ ਤਰੀਕੇ ਨਾਲ ਉਲਝਾ ਦਿੱਤੀ ਗਈ। ਸੋ ਮੈਂ ਗੱਲ ਨੂੰ ਸ਼ਾਰਟ ਕਰਾਂ ਤਾਂ ਤੁਸੀਂ ਹੈਰਾਨ ਹੋਵੋਗੇ, ਆਪਣੇ ਆਪਣੇ ਪਿੰਡ ਦਾ ਹਿਸਾਬ ਲਾ ਲਿਓ। ਮੈਂ ਪਰਫਾਰਮਾ ਇੱਕ ਉਸ ਪਿੰਡ ਦਾ ਸ਼ੇਅਰ ਕਰ ਦੂੰਗਾ ਕਿ ਤੁਸੀਂ ਜਿੰਨਾ ਪੈਸਾ ਦਿੰਦੇ ਹੋ ਸਰਕਾਰ ਨੂੰ, ਉਹਦਾ ਗਿਆਰਾਂ ਤੋਂ ਲੈ ਕੇ ਤੇਰਾਂ ਪਰਸੈਂਟ ਵਾਪਸ ਪਿੰਡ ਤੇ ਲੱਗਦਾ ਹੈ, ਵਿੱਚੇ ਉਹ ਤਨਖਾਹਾਂ ਜਿਹੜੀਆਂ ਮੈਂ ਗਿਣੀਆਂ। ਤਾਂ ਜਾ ਕਿੱਥੇ ਰਿਹਾ ਪੈਸਾ? ਪੈਸਾ ਲੱਗ ਸ਼ਹਿਰ ਤੇ ਰਿਹਾ। ਤੇ ਸ਼ਹਿਰ ਚੋਂ ਕੀ ਆ ਰਿਹਾ ਸਾਨੂੰ? ਸਾਡੀ ਸਬਜ਼ੀ ਉੱਧਰ, ਸਾਡਾ ਅਨਾਜ ਉੱਧਰ, ਅਸੀਂ ਚੀਜ਼ਾਂ ਲੈਣ ਉੱਥੇ ਜਾਂਦੇ ਹਾਂ ਤੇ ਉੱਧਰੋਂ ਗੰਦਾ ਪਾਣੀ ਸਾਡੇ ਵੱਲ ਨੂੰ, ਉਹਨਾਂ ਦੀਆਂ ਗੱਡੀਆਂ ਦਾ ਧੂੰਆਂ ਸਾਡੇ ਵੱਲ ਨੂੰ। ਸੋ ਇਹ ਇਹ ਸਾਡਾ ਇੱਕ ਮਾਡਲ ਬਣ ਗਿਆ। ਹੁਣ ਆਪਾਂ ਇਹਨੂੰ ਆਈਸੋਲੇਸ਼ਨ 'ਚ ਨਾ ਦੇਖੀਏ, ਇਹ ਉਸ ਇਕਨੋਮਿਕ ਮਾਡਲ ਦਾ ਹੀ ਹਿੱਸਾ ਹੈ ਜਿਹਦੇ ਨਾਲ ਇਹ ਦੇਸ਼ ਚਲਾਇਆ ਜਾ ਰਿਹਾ। ਸੋ ਮੇਰੀ ਗੱਲ ਲੰਬੀ ਤਾਂ ਨਹੀਂ ਹੋ ਰਹੀ ਜੀ? ਮੈਂ ਜਿੱਥੇ ਇਸ਼ਾਰਾ ਕਰੋਗੇ ਵਾਈਂਡ ਅਪ ਕਰ। ਦੂਸਰੀ ਬੇਨਤੀ ਮੈਂ ਕਰਾਂ, ਜਿਹੜੇ ਪੰਜ ਸਵਾਲ ਲਿਖੇ, ਪਹਿਲਾ ਸਵਾਲ ਹੈਗਾ ਗ੍ਰਾਮ ਸਭਾਵਾਂ ਦੇ ਇਜਲਾਸ ਕਿਉਂ ਨਹੀਂ ਹੁੰਦੇ? ਦੂਜਾ ਸਵਾਲ ਹੈ ਪੰਚਾਇਤੀ ਰਾਜ ਸੰਸਥਾਵਾਂ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਹਨ ਲੋਕ? ਤੀਜਾ ਸਵਾਲ, ਚੌਥਾ ਸਵਾਲ, ਇਹ ਚੋਂ ਮੈਂ ਸਿਰਫ ਇੱਕ ਸਵਾਲ ਦਾ ਜਵਾਬ ਦਿੱਤਾ ਹੈ ਕਿ ਪਿੰਡ ਚੋਂ ਸਰਕਾਰ ਕਮਾਉਂਦੀ ਕੀ ਹੈ ਤੇ ਪਿੰਡ ਤੇ ਲਾਉਂਦੀ ਕੀ ਹੈ। ਬਾਕੀ ਸਾਰਿਆਂ ਦਾ ਜਵਾਬ ਇਹ ਹੈ ਕਿ ਸਾਡਾ ਸਿਆਸੀ ਸਿਸਟਮ ਨੂੰ ਅਧਰੰਗ ਹੋ ਚੁੱਕਿਆ ਹੈ। ਤੁਸੀਂ ਪੰਜ ਕੈਂਡੀਡੇਟ, ਸੱਤ ਕੈਂਡੀਡੇਟ, ਜਿਹੜਾ ਮਰਜ਼ੀ ਚੁਣ ਲਿਓ। ਮੈਂ ਕਿਸੇ ਇੱਕ ਹਲਕੇ ਦੀ ਗੱਲ ਨਹੀਂ ਕਰਦਾ। ਜਿਹਨੂੰ ਇੱਧਰੋਂ ਟਿਕਟ ਨਹੀਂ ਮਿਲੀ ਦੂਜੇ ਪਾਸਿਓਂ ਦਲ ਬਦਲ ਕੇ ਆ ਗਿਆ, ਜਿਹਨੂੰ ਉੱਧਰ ਟਿਕਟ ਨਹੀਂ ਮਿਲੀ ਇੱਧਰ ਆ ਗਿਆ, ਜਿਹੜਾ ਉੱਧਰੋਂ ਧੱਕੇ ਖਾ ਕੇ ਆਇਆ ਉਹ ਇੱਧਰੋਂ ਜਾਣ ਵਾਲਿਆਂ ਨੂੰ ਕਹਿੰਦਾ ਮਾਂ ਪਾਰਟੀ ਦੀ ਇੱਜ਼ਤ ਕਰੀਦੀ ਹੁੰਦੀ ਹੈ। ਸੋ ਇਹ ਸਾਡਾ ਰੋਲ ਮਾਡਲ ਨੇ। ਤਾਂ ਮਾਫ ਕਰਨਾ ਕਿ ਫਿਰ ਅਸੀਂ ਖੜੇ ਕਿੱਥੇ ਆਂ ਜਦ ਸਾਨੂੰ ਇੱਕ ਬੜਾ ਅੱਜ ਕੱਲ੍ਹ ਵਾਇਰਲ ਹੋ ਰਿਹਾ, ਅੰਬਾਂ ਦੀ ਟੋਕਰੀ 'ਚ ਗਲੇ ਸੜੇ ਅੰਬ ਨੇ, ਉਹਨਾਂ ਅੰਬਾਂ 'ਚੋਂ ਚੰਗਾ ਚੁਣਨਾ, ਉਹ ਹਿੰਦੀ 'ਚ ਹੈ, ਕਹਿੰਦੇ ਜੀ इनमें से एक आम को चुन लेना आम चुनाव होता है। ਇਹ ਇਹ ਆਮ ਚੁਣਾਵ ਆ ਜਿਹੜਾ ਸਾਡੇ ਸਾਹਮਣੇ ਆ। ਮੇਰਾ ਖਿਆਲ ਹੈ ਕਿ ਹੁਣ ਅਸੀਂ ਅਸੀਂ ਕੀ ਕਰਦੇ ਹਾਂ, ਸਾਡਾ ਜਿਹੜਾ ਸਮਾਜ ਹੈ ਇਹਦਾ ਕਸੂਰ ਕੀ ਹੈ? ਇੰਨਾ ਕੁ ਕਸੂਰ ਹੈ ਵੀ ਇੱਕ ਮੇਲੇ 'ਚ ਇੱਕ ਜਵਾਕ ਨੂੰ ਭੁਆਂਟਣੀਆਂ ਦੇ ਕੇ ਛੱਡ ਦਿਓ, ਮਾਂ ਪਿਓ ਉਹਨੂੰ ਲੱਭਦੇ ਨਹੀਂ, ਜਿਹੜੇ ਚਿਹਰੇ ਉਹਦੇ ਵੱਲ ਘੂਰ ਘੂਰ ਕੇ ਦੇਖ ਰਹੇ ਹੁੰਦੇ ਉਹਦੇ ਵਾਕਫ ਨਹੀਂ ਹੁੰਦੇ, ਉਹ ਰੋ ਰਿਹਾ ਹੁੰਦਾ, ਉਹਦੇ ਅੱਥਰੂ ਵਗ ਰਹੇ ਹੁੰਦੇ, ਉਹਦਾ ਨੱਕ ਵਗ ਰਿਹਾ ਹੁੰਦਾ, ਗਰਮੀ ਦੇ ਵਿੱਚ ਧੁੱਪ 'ਚ ਸੜਦੇ ਪੈਰ ਹੁੰਦੇ ਆ ਤੇ ਲੋਕੀ ਬਾਹਰਲੇ ਨੁਕਸ ਕੱਢੀ ਜਾਂਦੇ ਆ, ਇਹਨੂੰ ਨੱਕ ਪੂੰਝਣਾ ਨਹੀਂ ਆਉਂਦਾ।
ਭਾਈ ਸਾਨੂੰ ਨੱਕ ਪੂੰਝਣਾ ਨਹੀਂ ਆਉਂਦਾ, ਸਾਡਾ ਕਸੂਰ ਤਾਂ ਹੈਗਾ ਇਹ। ਜਿੰਨਾ ਸਾਨੂੰ ਪੁਆਇੰਟ ਨਹੀਂ ਦੇ ਕੇ ਛੱਡਿਆ, ਉਹ ਚਾਰੇ ਪਾਸੇ ਹੀ ਨੇ। ਉਹਨਾਂ 'ਚ ਹੁਣ ਮਾਫ ਕਰਨਾ ਕਿ ਮੈਂ ਕੋਈ ਸਟੇਟ ਦੇ ਖਿਲਾਫ ਨਹੀਂ ਭੜਕਾ ਰਿਹਾ, ਮੈਨੂੰ ਇਹ ਕੋਈ ਲੱਭਦਾ ਹੀ ਨਹੀਂ, ਚਾਹੇ ਉਹ ਮੇਰਾ ਖੇਮਕਰਨ ਹਲਕਾ ਹੈ ਤੇ ਚਾਹੇ ਉਹ ਇੱਥੇ ਸੰਗਰੂਰ ਦਾ ਹਲਕਾ ਹੈ, ਕੋਈ ਨਹੀਂ ਲੱਭਦਾ ਕਿ ਇਹਨਾਂ 'ਚ ਹੁਣ ਦਾਨਸ਼ਵਰ ਕਿਹੜਾ, ਕਿਹਨੂੰ ਵੋਟ ਪਾਈਏ। ਅਸੀਂ ਇੱਥੇ ਆ ਕੇ ਖੜ ਗਏ। ਸੋ ਅੱਜ ਦੀ ਜਿਹੜੀ ਇਹ ਪੰਜ ਸਵਾਲ ਨੇ, ਇਹ ਪੰਜੇ ਦੇ ਪੰਜਾਂ ਦਾ ਜਵਾਬ ਇੱਕੋ ਹੀ ਹੈ ਕਿ ਸਾਡੀ ਸਿਆਸਤ ਗੰਧਲੀ ਹੈ। ਅੱਜ ਹਰੇਕ ਸਾਊ ਲੋਕ, ਮਾਫ ਕਰਨਾ ਸਿੰਘ ਸਾਹਿਬ ਬੈਠੇ ਨੇ, ਸਿਆਸਤ ਦੇ ਵਿੱਚ ਜਾਣ ਤੋਂ ਹੀ ਡਰੀ ਜਾਂਦਾ ਹੈ ਵੀ ਜੇ ਇੱਥੇ ਗਏ ਤੇ ਸਾਡੇ ਤੇ ਕੱਪੜਿਆਂ ਤੇ ਦਾਗ ਹੀ ਲੱਗਣੇ ਨੇ। ਅਸੀਂ ਆਪਣੀ ਜਿੰਨੀ ਕੁ ਮਹਾਰਾਜ ਨੇ ਸੁਆਸਾਂ ਦੀ ਪੂੰਜੀ ਬਖਸ਼ੀ ਹੈ, ਅਸੀਂ ਤਾਂ ਚੁੱਪਚਾਪ ਲੰਘਾ ਲਈਏ, ਬਸ ਆਹੀ ਸਾਡਾ ਵਿਸ਼ਾ। ਅੱਜ ਹਰੇਕ ਦਾਨਸ਼ਵਰ ਬੰਦਾ ਜਿਹਦੇ ਕੋਲ ਵਿਦਵਤਾ ਹੈ, ਉਹ ਸਿਆਸਤ 'ਚ ਜਾ ਕੇ ਨਹੀਂ ਰਾਜੀ। ਔਰ ਜਿਹੜੇ ਸੋ ਕਾਲਡ ਵਿਦਵਾਨ ਉਧਰ ਗਏ ਨੇ, ਉਹਨਾਂ ਕੋਲ ਸਿਰਫ ਤੇ ਸਿਰਫ ਧੜਾ ਹੈ, ਧਰਮ ਦੇ ਨਾਂ ਦੀ ਕੋਈ ਗੱਲ ਨਹੀਂ ਹੈ ਉਹਨਾਂ ਦੇ ਵਿੱਚ। ਤੇ ਜਦੋਂ ਧੜੇ ਪਿਆਰੇ ਹੋ ਜਾਣ ਫਿਰ ਧਰਮ ਰਹਿੰਦਾ ਹੀ ਨਹੀਂ। ਲਾ ਆਫ ਨੇਚਰ, ਕੁਦਰਤ ਦੇ ਅਸੂਲ, ਸਬਰ, ਸੰਤੋਖ, ਅਣਖ, ਇੱਜ਼ਤ, ਗੈਰਤ, ਇਹ ਗੱਲਾਂ ਗਵਾ ਕੇ ਸਿਆਸਤ 'ਚ ਜਾਇਆ ਜਾਂਦਾ ਹੈ ਇੱਕ ਤਰੀਕੇ 'ਚ। ਸੋ ਮੈਂ ਬੇਨਤੀ ਕਰਨੀ ਇਹ ਚਾਹੁੰਦਾ ਕਿ ਹੋਰ ਸਮਾਂ ਨਾ ਲਵਾਂ ਤੁਹਾਡਾ। ਪੰਜਾਂ ਸਵਾਲਾਂ ਦਾ ਜਵਾਬ ਤਾਂ ਇੱਕੋ ਹੀ ਹੈ ਕਿ ਸਾਨੂੰ ਸਿਆਸਤ ਦੇ ਵਿੱਚ ਕਿਤੇ ਡੈਂਟਿੰਗ ਕਰਨੀ ਪੈਗੀ। ਸਿੰਘ ਸਾਹਿਬ, ਤੁਸੀਂ ਹੁਕਮ ਕੀਤਾ ਸੀ ਕਿ ਸਿਆਸਤ ਦੀਆਂ ਗੱਲਾਂ ਆਪਾਂ ਸਿਆਸਤ ਸਿੱਧੇ ਨਾ ਜਾਈਏ, ਪਰ ਸਾਡੇ ਕੋਈ ਡਾਕੂਮੈਂਟ, Punjab ਦੇ ਵਿੱਚ ਬਹੁਤ ਜਥੇਬੰਦੀਆਂ ਪਬਲਿਕ ਵੈਲਫੇਅਰ ਦਾ ਕੰਮ ਕਰ ਰਹੀਆਂ, ਉਹਨਾਂ ਦਾ ਹੋਣਾ ਚਾਹੀਦਾ ਹੈ ਜਿਹੜੇ ਕੋਈ ਘੱਟੋ ਘੱਟ ਗਾਈਡੈਂਸ, ਕੋਈ ਦਿਸ਼ਾ ਨਿਰਦੇਸ਼ ਦੇ ਉਹਨਾਂ ਤੇ। ਰੂਰਲ ਡਿਵੈਲਪਮੈਂਟ ਉਹਨਾਂ ਦਾ ਵਿਸ਼ਾ ਹੋਵੇ। ਨਰੇਗਾ ਦੇ ਉੱਤੇ ਆ ਜਾਓ, ਨਰੇਗਾ ਐਕਟ ਦੇ ਵਿੱਚ ਦੋ ਚੀਜ਼ਾਂ ਅਲਾਊਡ ਨੇ। ਸੋਸ਼ਲ ਆਡਿਟ ਕਮੇਟੀ ਹਰੇਕ ਗ੍ਰਾਮ ਸਭਾ ਨੇ ਬਣਾਉਣੀ ਹੈ ਤੇ ਇੱਕ ਵਿਲੇਜ ਲੈਵਲ ਦੀ ਮੋਨੀਟਰਿੰਗ ਕਮੇਟੀ ਬਣਨੀ। ਮੋਨੀਟਰਿੰਗ ਕਮੇਟੀ ਨੇ ਜਿਹੜੇ ਕਰੰਟ ਕੰਮ ਚੱਲ ਰਹੇ ਨੇ ਉਹਨਾਂ ਉਹਨਾਂ ਦੇ ਉੱਤੇ ਨਿਗਰਾਨੀ ਰੱਖਣੀ ਹੈ। ਔਰ ਜਿਹੜਾ ਇੱਕ ਸੋਸ਼ਲ ਆਡਿਟ ਹੈ, ਉਹਦਾ ਇਹ ਫਰਜ਼ ਹੈ ਕਿ ਉਹ ਪਿਛਲੇ ਪੰਜ ਸੱਤ ਸਾਲਾਂ ਦਾ ਜਿਹਦਾ ਮਰਜ਼ੀ ਰਿਕਾਰਡ ਮੰਗ ਲਵੇ। ਇੱਕ ਵਰਕ ਫਾਈਲ ਹੁੰਦੀ ਹੈ, ਵਰਕ ਫਾਈਲ ਦੇ ਵਿੱਚ ਕੀ ਹੁੰਦਾ? ਉਸ ਕੰਮ ਦਾ ਐਸਟੀਮੇਟ ਹੁੰਦਾ, ਉਸ ਕੰਮ ਦੇ ਸਾਰੇ ਵੋਚਰ ਹੁੰਦੇ ਆ, ਮਸਟਰੋਲਾਂ ਦੀ ਤਨਖਾਹ ਕਿੰਨੀ ਬਣੀ, ਮਟੀਰੀਅਲ ਦੇ ਬਿੱਲ ਕਿੰਨੇ ਬਣੇ। ਉਹਦੇ ਤੇ ਜਿਹੜੀ ਉਹਦੀ ਕੰਪਲੀਸ਼ਨ ਰਿਪੋਰਟ ਦੇ ਨਾਲ ਕੰਮ ਸ਼ੁਰੂ ਹੋਣ ਤੋਂ ਪਹਿਲਾਂ, ਕੰਮ ਚੱਲਦੇ ਦੀਆਂ ਤੇ ਬਾਅਦ ਦੀਆਂ ਤਿੰਨ ਫੋਟੋ ਹੁੰਦੀਆਂ, ਕੰਪਲਸਰੀ ਹੈ। ਤਾਂ ਇਹ ਵਰਕ ਫਾਈਲ ਲੈ ਕੇ ਉਸ ਪੰਚਾਇਤ ਸਕੱਤਰ ਨੇ ਜਾਂ ਨਰੇਗਾ ਸੈਕਟਰੀ ਨੇ ਉਸ ਜਿਹੜਾ ਜਿਸ ਦਿਨ ਵੀ ਗ੍ਰਾਮ ਸਭਾ ਜਾਂ ਤੁਸੀਂ ਰੱਖਦੇ ਹੋ, ਉਸ ਦਿਨ ਉਹ ਫਾਈਲ ਲੈ ਕੇ ਹਾਜ਼ਰ ਹੋਣਾ। ਔਰ ਉਹਦੇ 'ਚ ਇੱਕ ਬੜੀ ਮਜ਼ੇਦਾਰ ਗੱਲ, ਮੈਂ ਵੈਸੇ ਰਿਕਮੈਂਡ ਨਹੀਂ ਕਰਦਾ, ਇੱਕ ਸਵਾਲ ਆਇਆ ਨੈਸ਼ਨਲ ਲੈਵਲ ਤੇ। ਸ਼ਿਕਾਇਤ ਕੀ ਸੀ ਕਿ ਪਿੰਡ ਦਾ ਇੱਕ ਵੋਟਰ ਸ਼ਰਾਬ ਪੀ ਕੇ, ਤੇ ਜਦੋਂ ਸ਼ਰਾਬ ਪੀ ਲੈਂਦਾ ਬੰਦਾ, ਜਿਵੇਂ ਆਪਾਂ ਨੂੰ ਪੰਜਾਬੀਆਂ ਨੂੰ ਅੰਗਰੇਜ਼ੀ ਬੋਲੀ ਆਉਣ ਲੱਗ ਪੈਂਦੀ ਹੈ, ਪੀਤੀ ਪੀਤੀ ਅੰਗਰੇਜ਼ੀ ਹੁੰਦੀ ਹੈ, ਉਹਦੀ ਵੀਡੀਓ ਹੈ ਕਿ ਉਹ ਅੰਗਰੇਜ਼ੀ ਵੀ ਬੋਲ ਰਿਹਾ ਸੀ, ਖਰੂਦ ਵੀ ਕਰ ਰਿਹਾ ਸੀ ਤੇ ਉਹਨੂੰ ਸਰਪੰਚ ਨੇ ਇਹ ਕਹਿ ਕੇ ਆਊਟ ਕਰਤਾ ਕਿ ਤੂੰ ਦਾਰੂ ਪੀਤੀ ਹੋਈ ਹੈ, ਤੂੰ ਗ੍ਰਾਮ ਸਭਾ 'ਚ ਹਿੱਸਾ ਨਹੀਂ ਲੈ ਸਕਦਾ। ਔਰ ਇਸ ਕਾਰਵਾਈ ਦੇ ਉੱਤੇ ਸਰਪੰਚ ਸਸਪੈਂਡ ਹੋਇਆ ਕਿ ਤੂੰ ਗ੍ਰਾਮ ਸਭਾ 'ਚ ਪੁੱਛੇ ਸਵਾਲ ਨੂੰ ਨਾ ਨਹੀਂ ਕਰ ਸਕਦਾ, ਕਿਸੇ ਨੇ ਦਾਰੂ ਪੀਤੀ ਹੈ ਭਾਵੇਂ ਨਹੀਂ ਪੀਤੀ। ਤਾਂ ਸਵਾਲ ਮੇਰਾ ਇਹ ਕਹਿਣ ਤੋਂ ਸਿਰਫ ਇੰਨਾ ਹੀ ਹੈ ਕਿ ਤੁਸੀਂ ਇੱਕ ਵੋਟਰ ਦੇ ਤੌਰ ਤੇ ਉਸ ਗ੍ਰਾਮ ਸਭਾ ਦੇ ਮੈਂਬਰ ਹੋ। ਪੰਚਾਇਤ ਕੀ ਹੈ? ਪੰਚਾਇਤ ਤਾਂ ਪੰਜ ਸਾਲ ਚਾਰ ਪੰਜ ਬੰਦਿਆਂ ਦੀ ਡਿਊਟੀ ਲਾਈ ਹੈ ਤੁਹਾਡੇ ਪਿੰਡ ਨੂੰ ਰਿਪਰੈਜ਼ੈਂਟ ਕਰਨ। ਰੈਗੂਲਰ ਸਰਕਾਰ ਕੌਣ ਹੈ? ਗ੍ਰਾਮ ਸਭਾ। ਮਤੇ ਕਿਹਨੇ ਪਾਉਣੇ ਆ? ਗ੍ਰਾਮ ਸਭਾ ਨੇ। ਸੋਸ਼ਲ ਆਡਿਟ ਕਮੇਟੀ ਕਿਹਨੇ ਬਣਾਉਣੀ ਹੈ? ਗ੍ਰਾਮ ਸਭਾ ਨੇ। ਵਿਲੇਜ ਲੈਵਲ ਮੋਨੀਟਰਿੰਗ ਕਮੇਟੀ ਕਿਹਨੇ ਬਣਾਉਣੀ ਹੈ? ਗ੍ਰਾਮ ਸਭਾ ਨੇ। ਤੇ ਆਪਾਂ ਸਾਰੇ ਉਹਦਾ ਹਿੱਸਾ ਹਾਂ ਆਪਦੇ ਆਪਦੇ ਪਿੰਡ 'ਚ। ਸੋ ਇਹ ਜਿਹੜੀ ਚੇਤਨਤਾ ਦੀ ਗੱਲ ਹੈ, ਇਹ ਸਾਨੂੰ ਦੇਖੋ ਸਾਰਾ ਪਿੰਡ ਇੱਕੇ ਵਾਰੀ ਚੇਤਨ ਨਹੀਂ ਹੋ ਸਕਦਾ, ਪਰ ਜੇ ਰੌਸ਼ਨ ਦਿਮਾਗ ਸਾਡਾ ਇੱਕ ਇੱਕ ਬੰਦਾ ਵੀ ਕਿਤੇ ਗ੍ਰਾਮ ਸਭਾ 'ਚ ਬੈਠਾ ਹੋਵੇ ਜਿਹੜਾ ਦਲੀਲ ਨਾਲ ਕਾਨੂੰਨ ਨਾਲ ਗੱਲ ਕਰੇ, ਤਾਂ ਸਾਨੂੰ ਇਹ ਆਵਾਜ਼ ਹੀ ਉੱਚੀ ਚੁੱਕਣੀ ਪਏਗੀ। ਮਾਫ ਕਰਨਾ, ਸਰਕਾਰ ਦਾ ਜਿਹੜਾ ਸਿਸਟਮ ਹੈ, ਬੜੇ ਸਿਆਣੇ ਲੋਕ ਬੈਠੇ ਨੇ, ਕੀ ਤੁਹਾਨੂੰ ਲੱਗਦਾ ਹੈ ਕਿ ਪਾਰਲੀਮੈਂਟ ਕਮਲੀ ਹੋਊਗੀ ਕਿ ਆਪਦੇ ਅਧਿਕਾਰ ਸਾਰੇ ਪੰਚਾਇਤ ਨੂੰ ਦੇਤੇ? ਕਿਸਾਨ ਕਿਸਾਨ ਮੋਰਚਾ ਚੱਲਿਆ, ਕਈ ਕਹੀ ਜਾਂਦੇ ਸੀ ਜੇ ਪੰਚਾਇਤਾਂ ਮਤੇ ਪਾ ਦੇਣ ਤੇ ਐਕਟ ਐਕਟਾਂ ਫੇਲ ਹੋ ਜਾਣਗੇ। ਉਹ ਭਾਈ ਦੋਸਤੋ, ਪਾਰਲੀਮੈਂਟ ਇੰਨੀ ਕਮਲੀ ਨਹੀਂ ਹੈ। ਕੀ ਗ੍ਰਾਮ ਸਭਾ ਇਹ ਕਹਿ ਦੇਵੇ ਕਿ ਪਾਕਿਸਤਾਨ ਨਾਲ ਲੜਾਈ ਲੱਗੀ, ਮੇਰਾ ਪਿੰਡ ਖੇਮ ਕਰਨਾ ਕਿ ਮੇਰੇ ਪਿੰਡ 'ਚ ਫੌਜ ਨਾ ਵੜੇ, ਹਟ ਜੂਗੀ? ਜੇ ਮੈਂ ਇਹ ਕਹਿ ਦੂੰਗਾ ਮੇਰੇ ਪਿੰਡ ਦਾ ਰੇਲਵੇ ਸਟੇਸ਼ਨ ਨਹੀਂ ਹੋਣਾ ਚਾਹੀਦਾ, ਰੇਲਵੇ ਲਾਈਨ ਤਾਂ ਭਾਈ ਅੰਮ੍ਰਿਤਸਰੋਂ ਦਿੱਲੀ ਨੂੰ ਜਾ ਰਹੀ ਹੈ, ਮੇਰਾ ਪਿੰਡ ਉੱਥੇ ਪੈਂਦਾ, ਮੈਂ ਰੇਲਵੇ ਲਾਈਨ ਨਹੀਂ ਹਟਾ ਸਕਦਾ। ਟੈਕਨੀਕਲ ਸਪੋਰਟ ਹੈ ਜਿਹੜੀ ਉਹ ਹੈ ਨਹੀਂ। ਦੂਜਾ ਵਿਸ਼ਾ ਮੇਰਾ ਇਹ ਹੈ, ਪ੍ਰੋਫੈਸਰ ਸਾਹਿਬ ਪਲੀਜ਼, ਤੁਹਾਡੇ ਅੱਜ ਪਹਿਲੀ ਵਾਰੀ ਦਰਸ਼ਨ ਹੋਏ, ਤੁਹਾਡੀਆਂ ਪੋਸਟਾਂ ਪੜ੍ਹਦਾ ਰਹਿੰਦਾ। ਇਹ ਇੱਕ ਬਹੁਤ ਵੱਡਾ ਲੋਲੀਪੋਪ ਆ ਜਿਹੜਾ ਦਿੱਤਾ ਗਿਆ, ਔਰ ਪਾਰਲੀਮੈਂਟ ਨੂੰ ਪਤਾ ਸੀ ਕਿ ਇਹ ਲਾਗੂ ਨਹੀਂ ਹੋਣਾ। ਉਹਨਾਂ ਨੇ ਜਾਣਬੁੱਝ ਕੇ ਇੱਕ ਵਰਗਲਾਇਆ ਹੈ, ਜਨਤਾ ਨੂੰ ਇੱਕ ਜੁਮਲਾ ਦਿੱਤਾ। ਜੁਮਲੇ ਸੁਣਦੇ ਆਪਾਂ ਆਦੀ ਹੋ ਗਏ, ਵੈਸੇ ਆਪਾਂ ਨੂੰ ਹੁਣ ਜੁਮਲੇ ਪਤਾ ਹੀ ਨਹੀਂ ਲੱਗਦਾ ਜੁਮਲਾ। ਤਾਂ ਜੁਮਲਾ ਇਹ ਦਿੱਤਾ ਕਿ ਤੁਹਾਡੇ ਕੋਲ ਟੈਕਨੀਕਲ ਸਪੋਰਟ ਸਰਪੰਚ ਕੋਲ ਕੋਈ ਨਹੀਂ ਹੈ। ਇੱਕ ਨਹਿਰ ਹੈ, ਲਾਹੌਲ ਸਪੀਤੀ ਤੋਂ ਲੈ ਕੇ ਚੱਲੀ ਹੈ, ਬੀਕਾਨੇਰ ਤੱਕ ਜਾਣੀ ਹੈ। ਇੰਜੀਨੀਅਰਾਂ ਨੂੰ ਪਤਾ ਹੈ ਉਹਦੇ ਲੈਵਲ, ਪਾਣੀ ਦਾ ਲੈਵਲ ਕੀ ਹੋਊਗਾ। ਇੱਕ ਗ੍ਰਾਮ ਸਭਾ ਉਹਦੇ ਤੇ ਕੀ ਕੰਟਰੀਬਿਊਟ ਕਰੂਗੀ? ਹੁਣ ਪਤਾ ਤਾਂ ਹੈ, ਅਧਿਕਾਰ ਤਾਂ ਪੰਚਾਇਤ ਨੂੰ ਦੇਤਾ ਤੇ ਉਹਨੂੰ ਟੈਕਨੀਕਲ ਸਪੋਰਟ ਨਹੀਂ ਦਿੱਤੀ ਕਿ ਇਹਦਾ ਓਕੇ ਕਿ ਇਹਦਾ ਇਹਦਾ ਟੈਕਨੀਕਲੀ ਹੱਲ ਕੀ ਹੈ, ਇਹਨੂੰ ਟੈਕਨੀਕਲੀ ਕਿਵੇਂ ਡਿਵਰਟ ਕੀਤਾ ਜਾ ਸਕਦਾ, ਇਹਨੂੰ ਟੈਕਨੀਕਲੀ ਰਿਪਲੇਸ ਕਿਵੇਂ ਕੀਤਾ ਜਾ ਸਕਦਾ। ਸੋ ਭਾਈ ਮਿੱਤਰੋ, ਮੇਰਾ ਇਹ ਕਹਿਣਾ ਹੈ ਕਿ ਇਹ ਅਧੂਰਾ ਐਕਟ ਹੈ, ਇਹਦੇ ਵਿੱਚ ਟੈਕਨੀਕਲ ਸਪੋਰਟ ਨਹੀਂ ਹੈ, ਅਵੇਅਰਨੈਸ ਆਫੀਸਰ ਦਿੰਦੇ ਨਹੀਂ, ਕਿਉਂਕਿ ਤੁਸੀਂ ਉੱਠ ਕੇ ਗਲ ਪੈਣਾ ਅਫਸਰ ਦੇ ਤੇ ਅਫਸਰ ਨੂੰ ਮੁੜ ਕੇ ਜਵਾਬ ਦੇਣਾ ਔਖਾ ਹੋ ਜੂ। ਲੋਲੀਪੌਪ ਦੇ ਕੇ, ਚਾਵਾਂ ਪਿਆ ਕੇ, ਬਿਸਕੁਟ ਪਿਆ ਕੇ, ਹਾਂਜੀ ਤੁਹਾਡਾ ਕਾਰਡ ਬਣ ਗਿਆ ਸੀ ਜੀ, ਤੁਹਾਨੂੰ ਦਿਹਾੜੀ ਮਿਲ ਗਈ ਸੀ ਜੀ, ਕਿੰਨਾ ਕੁ ਲੇਟ ਹੋਇਆ, ਚੰਗਾ ਅੱਗੇ ਤੋਂ ਦੇਖ ਲਾਂਗੇ ਲੇਟ ਨਾ ਹੋਵੇ, ਇਹ ਗੱਲਾਂ ਕਰਕੇ ਤੁਰ ਜਾਂਦੇ ਆ। ਤਕੜੇ ਹੋਈਏ, ਦੇਸ਼ ਆਪਣਾ, ਰਾਸ਼ਟਰ ਆਪਣਾ, ਸਮਾਜ ਆਪਣਾ, ਇਹਦੇ ਤੇ ਚੁਕੰਨੇ ਹੋਈਏ, ਇਸ ਲਹਿਰ ਦਾ ਹਿੱਸਾ ਬਣੀਏ। ਸੋ ਕਿਸੇ ਨੂੰ ਗੱਲ ਕੋਈ ਚੁੱਭ ਗਈ ਹੋਵੇ ਮਾਫੀ ਚਾਹੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।